ਅੱਜ ਦਾ ਸਿੱਖ ਸਮਾਗਮਾਂ ਦੇ ਵਿੱਚ ਵੱਡੇ ਹਿੱਸੇ ਪਾ ਦੇਗਾ, ਲੰਗਰਾਂ ਦੇ ਵਿੱਚ ਵੱਡੇ ਹਿੱਸੇ ਪਾ ਦੇਗਾ, ਪਿਛਾਂਹ ਨਹੀਂ ਹਟਦਾ। ਸਮਾਗਮ ਸਾਡੇ ਹੋਰ ਵੱਡੇ ਹੁੰਦੇ ਗਏ। ਪਰ ਜਦੋਂ ਅੰਮ੍ਰਿਤ ਸੰਚਾਰ ਦੀ ਗੱਲ ਹੁੰਦੀ ਹੈ ਨਾ, ਤੇ ਸੱਚ ਇਹ ਹੈ, ਅੱਜ ਦਾ ਸਿੱਖ ਇਹ ਕਹਿੰਦਾ ਵੀ ਅੰਮ੍ਰਿਤ ਛਕਣ ਬਾਬੇ, ਜਿਨ੍ਹਾਂ ਨੇ ਗੁਰੂ ਘਰ ਦੇ ਵਿੱਚ ਰਹਿ ਕੇ ਸੇਵਾਵਾਂ ਕਰਨੀਆਂ ਨੇ। ਅੰਮ੍ਰਿਤ ਛਕਣ ਰਾਗੀ, ਪ੍ਰਚਾਰਕ, ਢਾਡੀ, ਕਵੀਸ਼ਰ, ਕਥਾਵਾਚਕ, ਜਿਨ੍ਹਾਂ ਨੇ ਸਟੇਜਾਂ ਤੇ ਜਾ ਕੇ ਪ੍ਰਚਾਰ ਕਰਨਾ ਸੀ ਤੇ ਆਪਣੇ ਘਰਾਂ ਵਿੱਚ ਰਹਿਣਾ, ਸਾਨੂੰ ਅੰਮ੍ਰਿਤ ਛਕਣ ਦੀ ਕੀ ਲੋੜ ਹੈ? ਇਹੀ ਸੋਚ ਤੁਹਾਡੇ ਦਿਲਾਂ ਵਿੱਚ ਬੈਠ ਗਈ। ਇਸ ਕਰਕੇ ਅੱਜ ਅੰਮ੍ਰਿਤ ਬਹੁਤ ਘੱਟ ਗਿਣਤੀ ਦੇ ਵਿੱਚ ਪਾਨ ਹੋ ਰਿਹਾ। ਅੰਮ੍ਰਿਤ ਪਾਨ ਬਹੁਤੇ ਲੋਕ ਨਹੀਂ ਕਰਦੇ। ਕਈਆਂ ਦੀ ਸਾਰੀ ਸਾਰੀ ਜ਼ਿੰਦਗੀ ਨਿਕਲ ਜਾਂਦੀ ਆ, ਕਹਿੰਦੇ ਅਜੇ ਮਨ ਨਹੀਂ ਬਣਿਆ, ਅਜੇ ਧੀਆਂ ਪੁੱਤਰ ਵਿਆਹੁਣੇ ਨੇ, ਇਹਨਾਂ ਦੀਆਂ ਖੁਸ਼ੀਆਂ ਵੇਖਣੀਆਂ ਨੇ, ਬਜ਼ੁਰਗ ਅਵਸਥਾ ਦੇ ਵਿੱਚ ਅੰਮ੍ਰਿਤ ਛਕਾਂਗੇ। ਪਰ ਗੁਰੂ ਦਾ ਹੁਕਮ ਪਤਾ ਨਹੀਂ ਕਿਸ ਵੇਲੇ ਬਜ਼ੁਰਗ ਅਵਸਥਾ ਆਉਣੀ ਕਿ ਨਹੀਂ ਆਉਣੀ। ਗੁਰਮੁਖੋ, ਗੁਰੂ ਦਾ ਕੂਕਰ ਹੋਣ ਦੇ ਕਰਕੇ ਅਸੀਂ ਤੁਹਾਡੇ ਚਰਨਾਂ 'ਚ ਅਪੀਲ ਕਰਦੇ, ਗੁਰੂ ਵਾਲਾ ਬਣਨਾ ਕੇਵਲ ਰਾਗੀ, ਗ੍ਰੰਥੀ, ਪ੍ਰਚਾਰਕਾਂ ਨੇ ਖੰਡੇ ਬਾਟੇ ਦੀ ਪਹੁਲ ਲੈ ਕੇ ਗੁਰੂ ਵਾਲੇ ਨਹੀਂ ਬਣਨਾ। ਇਹ ਅੰਮ੍ਰਿਤ ਕੇਵਲ ਬਾਬਿਆਂ ਵਾਸਤੇ ਜਾਂ ਪ੍ਰਚਾਰਕਾਂ ਵਾਸਤੇ ਜਾਂ ਢਾਡੀਆਂ ਕਵੀਸ਼ਰਾਂ ਵਾਸਤੇ ਨਹੀਂ ਬਣਿਆ। ਇਹ ਗੁਰੂ ਸਾਹਿਬ ਜੀ ਦਾ ਹੁਕਮ ਸੀ, ਸਾਰਿਆਂ ਨੇ ਖੰਡੇ ਬਾਟੇ ਦੀ ਪਹੁਲ ਲੈ ਕੇ ਗੁਰੂ ਵਾਲਾ ਬਣਨਾ ਸੀ। ਸਾਡਾ ਇਹ ਦੁਖਾਂਤ ਹੈ ਕਿ ਸਾਡੀ ਕੌਮ ਕਿੱਧਰ ਨੂੰ ਜਾ ਰਹੀ ਹੈ।